ਸੋ ਇੱਕ ਤਰਫ ਬਾਰਡਰਾਂ ਤੇ ਕਿਸਾਨ ਆਪਣੇ ਮੰਗਾਂ ਮਨਾਉਣ ਦੇ ਲਈ ਸੰਘਰਸ਼ ਲੜ ਰਹੇ ਨੇ ਤੇ ਦੂਸਰੇ ਤਰਫ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਕਾਲ ਵੱਲੋਂ ਜਿਹੜਾ ਅੱਜ ਹਰ ਇੱਕ ਟੋਲ ਪਲਾਜ਼ੇ ਨੂੰ ਜਿਹੜਾ ਗਿਆਰਾਂ ਵਜੇ ਤੋਂ ਲੈ ਕੇ ਜਿਹੜਾ ਦੋ ਵਜੇ ਤੱਕ ਟੋਲ ਪਲਾਜ਼ੇ ਬੰਦ ਕੀਤੇ ਗਏ ਨੇ ਤੇ ਦੂਸਰੇ ਪਾਸੇ ਰੇ ਰੇਲ ਰੋਕੂ ਅੰਦੋਲਨ ਵੀ ਜਿਹੜਾ ਚਲਾਇਆ ਜਾ ਰਿਹਾ। ਸੋ ਆਪਾਂ ਇਸ ਸਮੇਂ ਅਸੀਂ ਮੌਜੂਦ ਹਾਂ ਕਾਲਾਚਾਹ ਟੋਲ ਪਲਾਜ਼ੇ ਦੇ ਵਿੱਚ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਜਿਹੜੇ ਕਿਸਾਨ ਯੂਨੀਅਨਾਂ ਵੱਲੋਂ ਜਿਹੜਾ ਟੋਲ ਪਲਾਜ਼ਾ ਉਹ ਫ੍ਰੀ ਕੀਤਾ ਗਿਆ ਤੇ ਤੁਸੀਂ ਦੇਖ ਸਕਦੇ ਹੋ ਪ੍ਰੋਟੈਸਟ ਹੈ ਜਿਹੜਾ ਕੀਤਾ ਜਾ ਰਿਹਾ। ਸੋ ਸਾਡੇ ਨਾਲ ਕਿਸਾਨ ਆਗੂ ਵੀ ਜਿਹੜੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ ਕਪਿਆਲ ਜੀ, ਜ਼ਿਲ੍ਹਾ ਪ੍ਰਧਾਨ ਬੀਕੇਯੂ ਰਾਜੇਵਾਲ।
ਜੀ ਪ੍ਰਧਾਨ ਜੀ, ਅੱਜ ਜਿਹੜਾ ਟੋਲ ਜਿਹੜੇ ਟੋਲ ਪਲਾਜ਼ੇ ਫ੍ਰੀ ਕੀਤੇ ਗਏ ਨੇ ਉਸ ਨੂੰ ਕਿਸ ਤਰ੍ਹਾਂ ਦੇ?
ਇਹ ਕੱਲ੍ਹ ਸੰਯੁਕਤ ਮੋਰਚੇ ਨੇ ਐਮਰਜੈਂਸੀ ਮੀਟਿੰਗ ਸੱਦ ਕੇ ਫੈਸਲਾ ਲਿਆ, ਜੋ ਕਿ ਸੈਂਟਰ ਸਰਕਾਰ ਤੇ ਹਰਿਆਣਾ ਸਰਕਾਰ ਨੇ ਤਸ਼ੱਦਦ ਢਾਹ ਰਹੀ ਆ ਕਿਸਾਨਾਂ ਤੇ ਬਾਰਡਰਾਂ ਤੇ, ਉਹਦੇ ਖਿਲਾਫ ਅਸੀਂ ਇਹ ਪ੍ਰੋਗਰਾਮ ਲਿਖਿਆ ਗਿਆ।
ਜੀ ਜੀ ਇੱਕ ਪਾਸੇ ਤਾਂ ਕੇਂਦਰ ਸਰਕਾਰ ਕਹਿ ਰਹੀ ਹੈ ਵੀ ਅਸੀਂ ਕਿਸਾਨਾਂ ਦੇ ਨਾਲ ਆ ਤੇ ਦੂਸਰੇ ਤਰਫ ਇਸ ਤਰ੍ਹਾਂ ਤਸ਼ੱਦਦ ਢਾਏ ਜਾ ਰਹੇ।
ਇਹ ਤਾਂ ਜ਼ਾਲਮ ਸਰਕਾਰਾਂ ਨੇ, ਜਿੱਦਾਂ ਦੀ ਮੋਦੀ ਸਰਕਾਰ ਆਈ ਆ ਕਿਸਾਨਾਂ ਦੇ ਤਾਂ ਵਿਰੋਧ 'ਚ ਚੱਲਦੀ ਹੈ। ਕਿਸਾਨ ਤਾਂ ਇਹਨਾਂ ਨੇ ਕੰਗਾਲ ਕਰਤਾ, ਕਿਸਾਨਾਂ ਮਜ਼ਦੂਰ ਤਾਂ ਇਹਨਾਂ ਨੇ ਖਤਮ ਕਰਤੇ, ਤਾਂ ਕਾਰਪੋਰੇਟ ਘਰਾਣਿਆਂ ਨੂੰ ਇਹ ਹੁਲਾਰਾ ਦੇ ਰਹੀ ਹੈ, ਉਹਨਾਂ ਦਾ ਅਰਬਾਂ ਰੁਪਈਆ ਮਾਫ ਕਰੀ ਜਾ ਰਹੀ ਹੈ ਹਰੇਕ ਸਾਲ।
ਜੀ
ਕਿਸਾਨ ਨੂੰ ਤਾਂ ਫੁੱਟੀ ਕੌਡੀ ਨਹੀਂ ਇਹਨਾਂ ਨੇ ਦਿੱਤੀ, ਕਿਸਾਨ ਨੂੰ ਪੂਰਾ ਭਾਅ ਵੀ ਨਹੀਂ ਮਿਲਿਆ।
ਜੀ
ਇਸੇ ਕਰਕੇ ਕਿਸਾਨ ਕਰਜ਼ੇ ਦੇ ਜਾਲ 'ਚ ਫਸ ਕੇ ਖੁਦਕੁਸ਼ੀਆਂ ਕਰ ਰਿਹਾ।
ਜੀ
ਬਹੁਤ ਮਾੜੀ ਸਰਕਾਰ ਹੈ ਸੈਂਟਰ ਵਾਲੀ।
ਪ੍ਰਧਾਨ ਜੀ, ਪਹਿਲਾਂ ਦੋ ਹਜ਼ਾਰ ਵੀਹ ਦੇ ਵਿੱਚ ਤੇਰਾਂ ਮਹੀਨੇ ਤੇਰਾਂ ਦਿਨ ਅੰਦੋਲਨ ਚੱਲਿਆ, ਉੱਥੇ ਜਿਹੜੇ ਮੰਗਾਂ ਜਿਹੜੀਆਂ ਮੰਨੀਆਂ ਵੀ ਗਈਆਂ ਸੀ, ਲੇਕਿਨ ਉਹ ਮੰਗਾਂ ਲਾਗੂ ਨਹੀਂ ਕੀਤੀਆਂ ਗਈਆਂ ਉਸ।
ਉਹ ਉਹਨਾਂ ਮੰਗਾਂ ਵਾਸਤੇ ਅਸੀਂ ਵੱਡੇ ਅੰਦੋਲਨ ਦੀ ਤਿਆਰੀ ਕਰ ਰਹੇ ਹਾਂ।
ਜੀ
ਅਸੀਂ ਜੋ ਕੱਲ੍ਹ ਨੂੰ ਭਾਰਤ ਬੰਦ ਦਾ ਸੱਦਾ ਹੈ, ਅਸੀਂ ਸਾਰੇ ਕਿਸਾਨ, ਮਜ਼ਦੂਰ, ਮੁਲਾਜ਼ਮ, ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਲੋਕ ਲਹਿਰ ਤਿਆਰ ਕਰਕੇ ਅਸੀਂ ਇਹ ਵੱਡੇ ਅੰਦੋਲਨ ਦੀ ਤਿਆਰੀ ਕਰ ਰਹੇ ਤੇ ਵੀ ਜੋ ਰਹਿੰਦੀਆਂ ਮੰਗਾਂ ਨੇ ਸਾਡੀਆਂ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਅੰਦੋਲਨ ਦੀ ਤਿਆਰੀ ਹੋ ਰਹੀ ਆ, ਜਿਹੜਾ ਕੱਲ੍ਹ ਨੂੰ ਵੱਡਾ ਅਸੀਂ ਭਾਰਤ ਬੰਦ ਦਾ ਸੱਦਾ ਦਿੱਤਾ ਹੋਇਆ।
ਜੀ ਜੀ ਪ੍ਰਧਾਨ ਜੀ, ਅੱਜ ਕਿਹੜੇ ਕਿਹੜੇ ਜਥੇਬੰਦੀਆਂ ਨੇ ਜਿਹੜੇ ਟੋਲ ਪਲਾਜ਼ੇ ਦੇ ਵਿੱਚ ਤੁਹਾਡਾ ਸਹਿਯੋਗ ਦਿੱਤਾ ਤੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਟੋਲ ਪਲਾਜ਼ੇ ਫ੍ਰੀ ਕੀਤੇ ਗਏ ਨੇ?
ਸਾਰੇ ਪੰਜਾਬ 'ਚ ਸੱਦਾ ਜੀ, ਟੋਲ ਪਲਾਜ਼ੇ ਤਿੰਨ ਘੰਟੇ ਵਾਸਤੇ ਬੰਦ ਕਰਨੇ ਨੇ, ਸੰਯੁਕਤ ਮੋਰਚੇ ਵੱਲੋਂ ਫੈਸਲਾ ਇਹ।
ਜੀ
ਤੇ ਇੱਥੇ ਜਿੰਨੇ ਸੰਯੁਕਤ ਮੋਰਚੇ 'ਚ ਸ਼ਾਮਲ ਜਥੇਬੰਦੀਆਂ ਨੇ ਉਹ ਸ਼ਾਮਲ ਹੋਈਆਂ ਹੋਈਆਂ ਨੇ। ਹਾਂ,
ਜੀ ਪ੍ਰਧਾਨ ਜੀ, ਕੀ ਲੱਗਦਾ ਵੀ ਹਰਿਆਣਾ ਵੱਲੋਂ ਜਿਹੜੇ ਜਿਸ ਤਰ੍ਹਾਂ ਦੇ ਬੰਬ ਵਰਸਾਏ ਜਾ ਰਹੇ ਨੇ, ਲਾਠੀ ਚਾਰਜ ਕੀਤਾ ਹੈ, ਕੀ ਉਹ ਕਿਸਾਨਾਂ ਨੂੰ ਰੋਕ ਲੈਣਗੇ?
ਬਹੁਤ ਜ਼ੁਲਮ ਢਾਹ ਰਹੇ ਨੇ, ਪਰ ਕਿਸਾਨਾਂ ਦੀ ਲਹਿਰ ਨੂੰ ਰੋਕ ਨਹੀਂ ਸਕਦੇ।
ਜੀ
ਕਿਸਾਨ ਆਪਦੀਆਂ ਮੰਗਾਂ ਮਨਵਾ ਕੇ ਹੀ ਰਹਿਣਗੇ, ਨਹੀਂ ਮੋਦੀ ਸਰਕਾਰ ਨੂੰ ਚੱਲਦਾ ਕਰ ਦੇਣਗੇ।
ਜੀ ਪ੍ਰਧਾਨ ਜੀ, ਕੁਝ ਕੁ ਜਥੇਬੰਦੀਆਂ ਵੱਲੋਂ ਜਿਹੜਾ ਦਿੱਲੀ ਜਾਇਆ ਗਿਆ, ਉਹਨਾਂ ਵੱਲੋਂ ਕਿਹਾ ਗਿਆ ਵੀ ਸਾਨੂੰ ਕੌਣ ਨਹੀਂ ਦਿੱਤੀ ਗਈ, ਉਹਨਾਂ ਨੂੰ ਕਿਸ ਤਰ੍ਹਾਂ ਦੇ?
ਇਹ ਥੋੜ੍ਹਾ ਜਿਹਾ ਆਗੂਆਂ ਦੀ ਈਗੋ ਦੀ ਪ੍ਰੋਬਲਮ ਆ ਵੀ ਦੋ ਜਥੇਬੰਦੀਆਂ ਜਾ ਕੇ ਅਸੀਂ ਕਿਸਾਨਾਂ ਨੂੰ ਸਭ ਕੁਛ ਦਵਾ ਲਿਆ, ਮੈਂ ਮੰਨੀਆਂ ਤਾਂ ਹੋਈਆਂ ਹੀ ਨੇ।
ਜੀ ਵੈਸੇ ਲੜਾਈ ਤਾਂ ਜ਼ਮੀਨ ਦੀ ਹੈ, ਕੋਈ ਉਹ ਆਪਾਂ ਕਹਿ ਦਈਏ ਵੀ ਕੋਈ ਯੂਨੀਅਨ ਦੀ ਨਹੀਂ।
ਲੜਾਈ ਤਾਂ ਲੜਾਈ ਤਾਂ ਕਿਸਾਨੀ ਦੀ ਹੈ ਜੀ, ਸਾਰੀ ਦੇਸ਼ ਦੀ ਲੋਕਾਂ ਦੀ ਲੜਾਈ ਹੈ, ਕੋਈ ਇਕੱਲਾ ਤੇ ਇਕੱਲਾ ਨਹੀਂ ਇਹਨੂੰ ਜਿੱਤ ਸਕਦਾ।
ਜੀ ਜੀ ਜੀ
ਇਹਨਾਂ ਨੂੰ ਤਾਂ ਸਾਰੇ ਇਕੱਠੇ ਹੋ ਕੇ ਲੜਨਾ ਪਊ ਸਾਨੂੰ।
ਜੀ। ਇੱਕ ਪਾਸੇ ਕੇਂਦਰ ਸਰਕਾਰ ਚੌਧਰੀ ਚਰਨ ਸਿੰਘ ਨੂੰ ਜਿਹੜਾ ਭਾਰਤ ਰਤਨ ਅਵਾਰਡ ਦੇ ਰਹੀ ਹੈ, ਜਿਨ੍ਹਾਂ ਨੇ ਕਿਸਾਨਾਂ ਦੀਆਂ ਮੰਗਾਂ ਕੇਂਦਰ ਤੱਕ ਪਹੁੰਚਾਈਆਂ ਸੀ, ਤੇ ਉਹੀ ਮੰਗਾਂ ਨੂੰ ਜਿਹੜਾ ਲਾਗੂ ਵੀ ਨਹੀਂ ਕੀਤਾ ਜਾ ਰਿਹਾ।
ਹਾਂ ਹਾਂ, ਇਹ ਤਾਂ ਬਹੁਤ ਧੱਕਾ ਕਰ ਰਹੇ ਨੇ। ਚਰਨ ਸਿੰਘ ਚੌਧਰੀ ਤਾਂ ਕਿਸਾਨਾਂ ਚੋਂ ਤੀ, ਉਹ ਕਿਸਾਨਾਂ ਨੂੰ ਚਾਹੁੰਦਾ ਸੀ ਵੀ ਉੱਚਾ ਚੱਕਾਂ, ਪਰ ਉਹਨੂੰ ਥੋੜਾ ਸਮਾਂ ਮਿਲਿਆ, ਇਸ ਕਰਕੇ ਕਿਸਾਨਾਂ ਦਾ ਕੁਝ ਸਮਰਿਆ ਨਹੀਂ।
ਜੀ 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 ਜੀ
ਕਿਸਾਨ ਪੱਖੀ ਤਾਂ ਉਰੇ ਸਰਕਾਰਾਂ ਹੀ ਨਹੀਂ ਬਣ ਰਹੀਆਂ।
ਜੀ
ਜੋ punjab ਦੀ ਸਰਕਾਰ ਹੈ, ਇਹ ਵੀ ਕਿਸਾਨਾਂ ਵਾਸਤੇ ਕੁਝ ਨਹੀਂ ਸੋਚ ਰਹੀ।
ਜੀ
ਸੈਂਟਰ ਸਰਕਾਰ ਤਾਂ ਕਿਸਾਨ ਵਿਰੋਧੀ ਹੋ ਹੈ, ਉਹ ਤਾਂ ਕਾਰਪੋਰੇਟ ਘਰਾਣਿਆਂ ਨੂੰ ਇਹ ਚੱਕ ਰਹੀ ਹੈ ਉੱਚਾ।
ਜੀ ਜੀ। ਪ੍ਰਧਾਨ ਜੀ, ਕਿਸ ਤਰ੍ਹਾਂ ਲੱਗਦਾ ਹਰਿਆਣੇ ਦੇ ਜਿਹੜੇ ਬਾਰਡਰ ਤੇ ਕਿਸਾਨਾਂ ਤੇ ਤਸ਼ੱਦਦ ਆਇਆ, punjab ਸਰਕਾਰ ਨੂੰ ਉਸ ਤੇ ਐਕਸ਼ਨ ਲੈਣਾ ਚਾਹੀਦਾ?
ਕਿਸਾਨ ਬਹੁਤ ਜ਼ੁਲਮ ਕੀਤਾ ਜੀ, punjab ਸਰਕਾਰ ਵੀ ਕੋਈ ਐਕਸ਼ਨ ਨਹੀਂ ਲੈ ਰਹੀ। ਇਹ ਤਾਂ ਦਰ ਦੇਖ ਰਹੇ ਨੇ, ਤਮਾਸ਼ਾ ਦੇਖ ਰਹੀ ਹੈ punjab ਸਰਕਾਰ ਤਾਂ।
ਜੀ
ਕਹਿੰਦੇ ਜਿਹੜਾ ਜ਼ਖਮੀ ਉਹਨੂੰ ਚੱਕ ਕੇ ਹਸਪਤਾਲ 'ਚ ਦਾਖਲ ਕਰਦਾ ਜੀ, ਐਂਬੂਲੈਂਸ ਖੜ੍ਹਾਤੀਆਂ ਉੱਥੇ।
ਹਾਂਜੀ
ਵੀ ਇਹ ਕੋਈ ਨਹੀਂ ਵੀ ਕੋਈ ਮਦਦ ਕਰੀਏ ਕਿਸਾਨਾਂ ਦੀ, ਕੋਈ ਸਰਕਾਰ ਤੇ ਦਬਾਅ ਖੜਿਆ ਕਰੀਏ ਹਰਿਆਣਾ ਸਰਕਾਰ ਤੇ ਵੀ ਤੁਸੀਂ ਕਿਉਂ ਧੱਕਾ ਕਰ ਰਹੇ ਹੋ ਸਾਡੇ ਕਿਸਾਨਾਂ ਨਾਲ।
ਜੀ।
ਬਹੁਤ ਜ਼ੁਲਮ ਹੋ ਰਿਹਾ ਜੀ ਕਿਸਾਨ।
ਪਹਿਲੀ ਮੀਟਿੰਗ ਹੋਈ, ਉਹਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਸ਼ਾਮਿਲ ਹੋਏ, ਦੂਸਰੀ ਮੀਟਿੰਗ ਦੇ ਵਿੱਚ ਨਹੀਂ ਹੋਏ। ਅੱਜ ਤੀਸਰੀ ਮੀਟਿੰਗ ਹੈ ਪੰਜ ਵਜੇ, ਕੀ ਲੱਗਦਾ ਉਸ ਮੀਟਿੰਗ ਦੇ ਵਿੱਚ ਕੀ ਹੋ?
ਦੇਖੋ ਜੀ, ਇਹ ਤਾਂ ਲਾਰੇ ਲੱਪੇ ਨੇ ਸਰਕਾਰਾਂ ਦੇ ਵੀ ਤਸ਼ੱਦਦ ਢਾਤਾ, ਕਿਸਾਨ ਡਰਦੇ ਵਾਪਸ ਮੁੜਨ ਜਾਣਗੇ।
ਜੀ ਜੀ
ਕਿਸਾਨ ਪਿੱਛੇ ਮੁੜਨ ਵਾਲੇ ਨਹੀਂ ਹੈਗੇ।
ਜੀ
ਹਾਂ, ਕਿਸਾਨ ਆਪਦੀਆਂ ਮੰਗਾਂ ਮਨਵਾ ਕੇ ਰਹਿਣਗੇ। ਇਹ ਵੱਡੇ ਅੰਦੋਲਨ ਦੀ ਤਿਆਰੀ ਹੋ ਰਹੀ ਹੈ, ਸਾਰੇ ਦੇਸ਼ ਦੇ ਵਿੱਚ ਲਹਿਰ ਖੜੀ ਹੋ ਰਹੀ ਹੈ। ਜੋ ਕੱਲ ਨੂੰ ਭਾਰਤ ਬੰਦ ਦਾ ਸੱਦਾ ਇਹ ਸਾਰੇ ਦੇਸ਼ ਦਾ, ਸਾਰੇ ਹਿੰਦੁਸਤਾਨ 'ਚ ਹੈ ਇਹ।
ਜੀ। ਪ੍ਰਧਾਨ ਪ੍ਰਧਾਨ ਜੀ, ਅੱਜ ਮੀਟਿੰਗ ਦੇ ਵਿੱਚੋਂ ਜੇਕਰ ਕੋਈ ਸਿੱਟਾ ਨਾ ਨਿਕਲਿਆ, ਕੱਲ ਭਾਰਤ ਬੰਦ ਦੇ ਵਿੱਚੋਂ ਸਰਕਾਰਾਂ ਨੂੰ ਕੁਝ ਵੀ ਨਾ ਹੋਇਆ, ਕਿਸਾਨਾਂ ਲਈ ਜਿਹੜਾ ਹੱਕ ਜਿਹੜੇ ਜਿਹੜੇ ਹੱਕ ਮੰਗ ਰਹੇ ਨੇ ਉਹ ਨਾ ਪੂਰੇ ਕੀਤੇ ਗਏ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਲਹਿਰ?
ਆਹ ਕੱਲ ਨੂੰ ਸੋਲਾਂ ਦਾ ਬੰਦ ਹੈ ਜੀ, ਸਰਕਾਰਾਂ ਦੀਆਂ ਮੀਟਿੰਗਾਂ ਦਾ ਪਤਾ ਲੱਗ ਜੂ ਦੋ ਦਿਨਾਂ 'ਚ ਵੀ ਕੀ ਅਸਰ ਹੁੰਦਾ ਹੈ, ਕੀ ਦਿੰਦੇ ਨੇ।
ਜੀ
ਅਠਾਰਾਂ ਤਰੀਕ ਦੀ ਫੇਰ ਸੰਯੁਕਤ ਮੋਰਚੇ ਨੇ ਮੀਟਿੰਗ ਸੱਦ ਲਈ, ਉਦੋਂ ਕੋਈ ਵੱਡਾ ਐਕਸ਼ਨ ਫੇਰ ਲਿਖਿਆ ਜਾਊ ਜੀ। ਹਾਂਜੀ।
ਜੀ ਬਿਲਕੁਲ। ਸੋ ਸਾਡੇ ਨਾਲ ਹੋਰ ਵੀ ਕਿਸਾਨ ਆਗੂ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰ ਰਹੇ ਹਾਂ। ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬਲਜਿੰਦਰ ਸਿੰਘ ਸੰਘਰੇੜੀ, ਜ਼ਿਲ੍ਹਾ ਪ੍ਰੈਸ ਸਕੱਤਰ, ਰਾਜੇਵਾਲ ਗਰੁੱਪ।
ਜੀ ਪ੍ਰਧਾਨ ਜੀ, ਅੱਜ ਜਿਹੜਾ ਕੁਝ ਕਿਸਾਨ ਜਥੇਬੰਦੀਆਂ ਵੱਲੋਂ ਟੋਲ ਫ੍ਰੀ ਕੀਤੇ ਗਏ ਨੇ, ਉਸ ਨੂੰ ਕਿਸ ਤਰ੍ਹਾਂ ਦੇ?
ਜਿਹੜੇ ਅੱਜ ਟੂਲ ਪਲਾਜ਼ੇ ਜਥੇਬੰਦੀਆਂ ਵੱਲੋਂ ਫ੍ਰੀ ਕੀਤੇ ਗਏ ਨੇ, ਇਹਦੇ ਵਿੱਚ ਇੱਕ ਤਾਂ ਟਰਾਂਸਪੋਰਟ ਵਾਲਿਆਂ ਦਾ ਬਹੁਤ ਫਾਇਦਾ, ਕਿਉਂਕਿ ਟਰਾਂਸਪੋਰਟ ਜਥੇਬੰਦੀਆਂ ਸਾਡੇ ਨਾਲ ਨੇ।
ਜੀ ਜੀ
ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸੈਂਤੀ ਜਥੇਬੰਦੀਆਂ ਨੇ। ਇਹ ਜਿਹੜਾ ਅੱਜ ਸਾਡੀ ਸਰਕਾਰ ਨੇ, ਮੋਦੀ ਸਰਕਾਰ ਨੇ ਸਾਡੇ ਕਿਸਾਨਾਂ ਤੇ ਦਿੱਲੀ ਨੂੰ ਜਾਂਦਿਆਂ ਨੂੰ ਜ਼ੁਲਮ ਢਾਹਿਆ, ਉਹਦੇ ਵਜ੍ਹਾ ਦੇ ਕਾਰਨ ਅਸੀਂ ਇਹ ਫੈਸਲਾ ਲਿਆ ਗਿਆ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ, ਆਗੂਆਂ ਨੇ, ਵੀ ਕੱਲ੍ਹ ਨੂੰ ਟੂਲ ਫ੍ਰੀ ਕਰਨੇ ਨੇ।
ਜੀ
ਇਸ ਕਰਕੇ ਟੂਲ ਫ੍ਰੀ ਕਰੇ ਨੇ ਅਤੇ ਕੱਲ੍ਹ ਨੂੰ ਸੋਲਾਂ ਤਰੀਕ ਨੂੰ ਸਾਰੀ ਇੰਡੀਆ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ। ਉਹਦੇ ਵਿੱਚ ਵੀ ਬਹੁਤ ਭਾਰੀ ਸਾਨੂੰ ਹੁੰਗਾਰਾ ਮਿਲ ਰਿਹਾ ਹੈਗਾ। ਉਹਦੇ ਵਿੱਚ ਹੁੰਗਾਰਾ ਮਿਲਿਆ ਉਹ ਏ ਟੂ ਟੋਟਲੀ ਜਥੇਬੰਦੀਆਂ, ਵਪਾਰੀ ਵਰਗ, ਸੈਲਰ ਐਸੋਸੀਏਸ਼ਨ, ਭੱਠਾ ਐਸੋਸੀਏਸ਼ਨ, ਟਰੱਕ ਯੂਨੀਅਨ, ਹਰ ਇੱਕ ਸਾਡੇ ਨਾਲ ਹੈ। ਜਿਹੜਾ ਇਹ ਕੀਤਾ ਜਾ ਰਿਹਾ ਜ਼ੁਲਮ, ਪਿੱਛੇ ਵੀ ਸਰਕਾਰ ਨੇ ਵਾਰ-ਵਾਰ ਜਿਹੜੇ ਕਾਨੂੰਨ ਲੈ ਕੇ ਆ ਰਹੀ ਹੈ, ਆਪਣੇ ਡਰਾਈਵਰ ਵੀਰਾਂ ਦੇ ਉੱਤੇ ਕਾਨੂੰਨ ਲੈ ਕੇ ਆ ਰਹੀ ਹੈ। ਇਹ ਕਰਿਆ ਉਹਨੇ ਟਰੱਕ ਵੀਰਾਂ ਤੇ, ਪਰ ਇਹ ਸਾਈਕਲ ਤੋਂ ਸਟਾਰਟ ਹੋ ਜਾਂਦਾ। ਡਰਾਈਵਰ ਇੱਕ ਸਾਈਕਲ ਤੋਂ ਸਟਾਰਟ ਹੋ ਜਾਂਦਾ, ਨਾ ਕਿ ਟਰੱਕ ਤੋਂ ਸਟਾਰਟ ਹੁੰਦਾ, ਕਿਉਂਕਿ ਇਹ ਸਾਰਿਆਂ 'ਤੇ ਲਾਗੂ ਆ। ਅਸੀਂ ਉਹਦਾ ਬਹੁਤ ਵਿਰੋਧ ਕਰਦੇ ਹਾਂ ਵੀ ਅੱਜ ਇੱਕ ਗਰੀਬ ਘਰ ਦਾ ਬੱਚਾ ਡਰਾਈਵਰ ਹੈ ਜਾਂ ਇੱਕ ਗਰੀਬ ਕਿਸਾਨ ਨੇ ਕਿੱਲਾ ਵੇਚ ਕੇ ਗੱਡੀ ਪਾਈ ਆ, ਉਹ ਕਿੱਥੋਂ ਭਰੂਗਾ ਸੱਤ ਲੱਖ, ਕਿੱਥੋਂ ਭਰੂਗਾ ਉਹ ਦਸ ਲੱਖ ਰੁਪਇਆ, ਦਸ ਸਾਲ ਦੀ ਸਜ਼ਾ ਲਊਗਾ। ਉਹਦਾ ਵੀ ਅਸੀਂ ਪੂਰਾ ਵਿਰੋਧ ਕਰ ਰਹੇ ਹਾਂ। ਤੇ ਸਾਡੇ ਕਿਸਾਨਾਂ ਦੇ ਜਿਹੜਾ ਲਾਠੀ ਚਾਰਜ ਹੋ ਰਿਹਾ ਬਾਰਡਰਾਂ ਦੇ, ਉਹਦਾ ਅਸੀਂ ਫੁੱਲ ਵਿਰੋਧ ਕਰਦੇ ਹਾਂ। ਸਾਡੀ ਜਥੇਬੰਦੀ ਦੇ ਜੋ ਆਗੂ ਨੇ punjab ਦੇ, ਇਹਦੋਂ ਅੱਗੇ ਕੋਈ ਵੀ ਉਹ ਸਟੈਂਡ ਲੈਣਗੇ, ਅਸੀਂ ਉਹ 'ਤੇ ਫੁੱਲ ਚਾੜਾਂਗੇ ਸਾਰੇ ਜ਼ਿਲ੍ਹੇ ਦੇ।
ਪ੍ਰਧਾਨ ਜੀ, ਮੁੱਖ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਹੜੇ ਕੇਂਦਰ ਸਰਕਾਰ ਤੋਂ ਮਨਾਉਣੀਆਂ ਨੇ?
ਸਾਡੀਆਂ ਮੁੱਖ ਮੰਗਾਂ ਐਮ ਐਸ ਪੀ ਨੂੰ ਸਵਾਮੀਨਾਥ ਰਿਪੋਰਟ ਦੇ ਨਾਲ ਜੋੜਨਾ ਹੈਗਾ, ਉਹ ਸਾਡੀ ਇੱਕ ਮੇਨ ਮੁੱਖ ਮੰਗ ਹੈ। ਇੱਕ ਮੁੱਖ ਮੰਗ ਹੈ ਸਾਡੀ ਕਰਜ਼ਾ ਮਾਫੀ ਦੀ ਮੁੱਖ ਮੰਗ ਹੈ। ਇੱਕ ਸਾਡੇ ਜਿਹੜਾ ਧਰਤੀ ਦਾ ਪਾਣੀ ਹੈ, ਲੈਵਲ ਹੈ, ਉਹ ਬਹੁਤ ਨੀਚੇ ਚਲਿਆ ਜਾਂਦਾ। ਇੱਕੇ ਤਹਿ ਦੇ ਵਿੱਚ ਸਾਡਾ ਪਾਣੀ ਰਹਿ ਗਿਆ। ਸਾਡੇ ਨਹਿਰਾਂ ਦਾ ਪਾਣੀ ਹੈ ਜਿਹੜਾ, ਉਹਦੇ ਉੱਤੇ ਸੈਂਟਰ ਸਰਕਾਰ ਨੇ ਕਬਜ਼ਾ ਕਰ ਰੱਖਿਆ। ਅਸੀਂ ਉਹਨਾਂ ਤੋਂ ਕਬਜ਼ਾ ਛੁਡਾਉਣਾ, ਆਪਦਾ ਪੂਰਾ ਪਾਣੀ ਲੈਣਾ।
ਐਮਐਸਪੀ ਦੀ ਗੱਲ ਹੋਈ ਹੈ, ਜਿਹੜੇ ਅਨਮੋਲ ਗਗਨ ਮਾਨ ਤਾਂ ਕਹਿ ਰਹੇ ਸੀ ਵੀ ਇੱਕ ਦਿਨ ਦੇ ਵਿੱਚ ਵੀ ਦਸ ਮਿੰਟਾਂ ਦੇ ਵਿੱਚ ਐਮਐਸਪੀ ਮਿਲ ਜੂ।
ਉਹ ਇਹਨਾਂ ਦੀਆਂ ਗੱਲਾਂ ਨੇ ਜੀ, ਡਰਾਮੇ ਨੇ। ਅਨਮੋਲ ਗਗਨ ਦੇ ਦੇ, ਫਿਰ ਕਿੱਥੋਂ ਦੇਊਗੀ ਐਮਐਸਪੀ ਸਾਨੂੰ? ਉਹ ਤਾਂ ਪਹਿਲਾਂ ਵੀ ਕਿਹਾ ਸੀ ਮੈਂ ਦੇ ਦੂੰਗੀ ਤੇਈ ਤੇ। ਉਹ ਅੱਜ ਕਹਿ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਉਹਨੇ ਹੁਣ ਤੱਕ ਨਹੀਂ ਦਿੱਤਾ। ਲੋਲੀਪੋਪ ਨੇ ਸਰਕਾਰਾਂ ਦੇਈ ਜਾਂਦੀਆਂ ਨੇ ਸਾਨੂੰ, ਲੱਕੜ ਦਾ ਮੁੰਡਾ ਬਿਸਕੁਟ ਦੇ ਕੇ ਤੋਰ ਦਿੰਦੀਆਂ ਨੇ। ਅਸੀਂ ਉਹਨਾਂ ਦੇ ਵਿੱਚ ਆਉਣ ਵਾਲੇ ਨਹੀਂ ਹੈਗੇ, ਉਹਨਾਂ ਦੀਆਂ ਗੱਲਾਂ 'ਚ ਜਮੀ ਨਹੀਂ ਆਉਣ ਵਾਲੇ। ਅਸੀਂ ਜੋ ਸਾਡਾ ਜਿੰਨਾ ਚਿਰ ਸਾਨੂੰ ਸਾਡੇ ਹੱਕ ਨਹੀਂ ਮਿਲਦੇ, ਓਨਾ ਚਿਰ ਇਹ ਸੰਘਰਸ਼ ਜਾਰੀ ਰਹੂਗਾ। ਅਸੀਂ ਇਸ ਸੰਘਰਸ਼ ਦੇ ਉੱਤੇ, ਆਪਣੀਆਂ ਮੰਗਾਂ ਦੇ ਉੱਤੇ ਸਾਡੀ ਜਾਨ ਵੀ ਲੱਗ ਜੇ, ਕੁਰਬਾਨ ਵੀ ਕਰਨਾ, ਅਸੀਂ ਕੁਰਬਾਨੀ ਦੇਣ ਨੂੰ ਵੀ ਤਿਆਰ ਹਾਂ।
ਪ੍ਰਧਾਨ ਜੀ, ਕੀ ਲੱਗਦਾ ਅੱਥਰੂ ਗੈਸ ਦੇ ਗੋਲੇ punjab ਦੇ ਕਿਸਾਨਾਂ ਨੂੰ ਰੋਕ ਲੈਣਗੇ ਉੱਥੇ ਜਾਂਦੇ?
ਕੋਈ ਸਾਨੂੰ ਰੋਕ ਨਹੀਂ ਸਕਦਾ। ਅੱਥਰੂ ਗੈਸ ਜੋ ਮਰਜ਼ੀ ਸਿੱਟ ਲੈਣ ਸਾਡੇ ਤੇ, ਕੁਛ ਮਰਜ਼ੀ ਹੱਥ ਕੰਡੇ ਵੱਟ ਲੈਣ। ਸਾਡੇ ਜੋ ਕਿਸਾਨ ਨੇ, ਇਹ ਇੱਕ ਵਾਹਿਗੁਰੂ ਦੀ ਕਿਰਪਾ ਇਹਨਾਂ ਦੇ ਉੱਤੇ ਬਹੁਤ ਵੱਡੀ ਆ। ਇਹ ਧੰਨਾ ਭਗਤ ਦੀ ਕੌਮ ਹੈ, ਇਹ ਬਾਬੇ ਨਾਨਕ ਦੀ ਕੌਮ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਸੁਪੁੱਤਰ ਨੇ। ਇਹ ਕੌਮ ਦਬਣ ਵਾਲੀ ਨਹੀਂ। ਜਦ ਗੁਰੂ ਸਾਹਿਬ ਨਹੀਂ ਦਬੇ, ਜਿਹਨੇ ਆਪਣਾ ਪਰਿਵਾਰ ਵਾਰਤਾ ਬੋਲ, ਫਿਰ ਵੀ ਕਹਿੰਦਾ ਭਾਣਾ ਮਿੱਠਾ ਲਾਗੇ। ਇਹ ਉਹ ਕੌਮ ਹੈ। ਅਸੀਂ ਨਾ ਅੱਥਰੂ ਗੈਸ ਤੋਂ ਡਰੀਏ, ਨਾ ਦੂਜੀਆਂ ਗੋਲੀਆਂ ਤੋਂ ਡਰੀਏ। ਜਿੱਦਣ ਚੱਲ ਪਏ, ਇੱਥੋਂ ਸਟਾਰਟ ਹੋ ਗਏ, ਅਸੀਂ ਨਾਕੇ ਨੂਕੇ ਪਹਿਲਾਂ ਵੀ ਤੋੜ ਕੇ ਗਏ ਸੀ, ਹੁਣ ਵੀ ਤੋੜ ਕੇ ਜਾਵਾਂਗੇ।
ਸੋ ਕਹਿ ਦਈਏ ਆਪਾਂ ਗੁਰੂ ਸਾਹਿਬ ਦਾ ਥਾਪੜਾ ਲੈ ਕੇ ਤੁਰੇ ਆ, ਫਤਿਹ ਕਰਕੇ ਆਵਾਂਗੇ।
ਅਸੀਂ ਹਾਂ, ਅਸੀਂ ਗੁਰੂ ਸਾਹਿਬ ਦਾ ਥਾਪੜਾ ਲੈ ਕੇ ਤੁਰਦੇ ਹਾਂ। ਪਹਿਲਾਂ ਜਦੋਂ ਘਰੋਂ ਨਿਕਲਦੇ ਹਾਂ, ਅਸੀਂ ਅਰਦਾਸ ਕਰਕੇ ਤੁਰਦੇ ਹਾਂ ਆਪਣੇ ਮਨ ਦੇ ਵਿੱਚ ਵੀ ਹੇ ਗੁਰੂ ਸਾਹਿਬ, ਅਸੀਂ ਆਪਣਾ ਆਹ ਕੰਮ ਵਿੱਢਣ ਚੱਲੇ ਹਾਂ, ਸਾਡਾ ਕੰਮ ਪਾਸ ਕਰ ਦੀਂ। ਸਾਡਾ ਕੰਮ ਗੁਰੂ ਸਾਹਿਬ ਤੇ ਸਾਨੂੰ ਭਰੋਸਾ ਸਾਡੇ ਤੇ, ਉਹਨਾਂ ਨੂੰ ਸਰਕਾਰਾਂ ਨੂੰ ਨਹੀਂ ਭਰੋਸਾ ਹੈਗਾ, ਸਾਨੂੰ ਭਰੋਸਾ ਸਾਡੇ ਗੁਰੂ ਤੇ, ਸਾਡੀ ਹਰ ਮੈਦਾਨ ਫਤਿਹ ਹੁੰਦੀ ਹੀ ਹੁੰਦੀ ਹੈ।
ਪ੍ਰਧਾਨ ਜੀ, ਦੋ ਮੀਟਿੰਗਾਂ ਬੇਸਿੱਟਾ ਰਹੀਆਂ, ਅੱਜ ਤੀਜੀ ਮੀਟਿੰਗ ਹੈ ਪੰਜ ਵਜੇ, ਕੀ ਲੱਗਦਾ ਉਸ ਮੀਟਿੰਗ ਦੇ ਵਿੱਚ ਕਿਸਾਨਾਂ ਦੀ?
ਦੇਖੋ, ਦੋ ਮੀਟਿੰਗਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ, ਪਹਿਲਾਂ ਵੀ ਮੀਟਿੰਗਾਂ ਬਹੁਤ ਕੀਤੀਆਂ ਨੇ, ਜਦੋਂ ਅਸੀਂ ਪਿਛਲੇ ਸਾਲ ਵੀ ਸਵਾ ਸਾਲ ਲਾ ਕੇ ਆਏ ਉੱਥੇ, ਹੁਣ ਵੀ ਇਹੀ ਕੁਛ ਹੈ ਉਹਨਾਂ ਦਾ। ਉਹਨਾਂ ਨੂੰ ਐਂ ਵੀ ਇਹਨਾਂ ਨੂੰ ਅਸੀਂ ਪਾੜ ਕੇ ਰੱਖ ਲਈ ਦੋ ਸਰਕਾਰ ਨੂੰ। ਪਰ ਮੈਂ ਇੱਕ ਵੈਸੇ ਕਹਿਣਾ ਨਹੀਂ ਚਾਹੁੰਦਾ ਵੀ ਸਾਡੀਆਂ ਜੋ ਜੋ ਜਥੇਬੰਦੀਆਂ ਨੇ ਦੋ ਨੇ ਜਿਹੜਾ ਸਟੈਂਡ ਲੈ ਲਿਆ, ਵੈਸੇ ਉਹ ਗਲਤ ਲੈ ਲਿਆ, ਸਾਡੇ ਨਾਲ ਰਲ ਕੇ ਸਟੈਂਡ ਲੈਣਾ ਚਾਹੀਦਾ ਸੀ, ਪਰ ਫਿਰ ਵੀ ਅਸੀਂ ਉਹਨਾਂ ਦੀ ਪਿੱਠ 'ਤੇ ਖੜਾਂਗੇ ਜਾ ਕੇ। ਜਦੋਂ ਸਾਡੇ ਸੰਯੁਕਤ ਮੋਰਚੇ ਵੱਲੋਂ ਇਹ ਕੋਈ ਫੈਸਲਾ ਆ ਗਿਆ ਤੇ ਸੋਲਾਂ ਤੋਂ ਬਾਅਦ ਅਠਾਰਾਂ ਨੂੰ ਇੱਕ ਬਹੁਤ ਸਖਤ ਮੀਟਿੰਗ ਹੋਊਗੀ, ਜਿਹਦਾ ਫੈਸਲਾ ਲਵਾਂਗੇ, ਜਿੱਥੇ ਅਸੀਂ ਫਿਰ ਦਿੱਲੀ ਜਾਵਾਂਗੇ, ਫਤਿਹ ਕਰਕੇ ਮੁੜਾਂਗੇ ਦਿੱਲੀ।
ਜੀ, ਆਉਣ ਵਾਲੇ ਸਮੇਂ ਦੇ ਵਿੱਚ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇ।
ਹੋਰ ਵੀ ਤਿੱਖਾ ਕਰਾਂਗੇ, ਇਦੋਂ ਵੀ ਤਿੱਖਾ ਹੋਊਗਾ। ਸੰਘਰਸ਼ ਪਿੱਛੇ ਨਹੀਂ ਹਟਦਾ। ਇਹ ਕਿਸਾਨੀ ਮਜ਼ਦੂਰ ਏਕਤਾ ਸਾਰੇ ਮੁਲਾਜ਼ਮ ਵੀਰਾਂ ਦੇ ਉੱਤੇ ਜੋ ਜ਼ੁਲਮ ਢਾਹਿਆ ਜਾ ਰਿਹਾ ਹੈ, ਕਿਸਾਨੀ ਦੀ ਬਾਰਾਂ ਘੰਟੇ ਦਿਹਾੜੀ ਕਰਤੀ ਮਜ਼ਦੂਰ ਦੀ, ਉਹ ਅੱਠ ਘੰਟੇ ਕੰਮ ਕਰਨ, ਉਹ ਬਾਰਾਂ ਘੰਟੇ ਕਿੱਥੋਂ ਕੰਮ ਕਰ, ਪੈਸੇ ਉਹਨਾਂ ਨੂੰ ਅੱਠ ਘੰਟੇ ਦੇਣੇ ਨੇ। ਫਿਰ ਮੁਲਾਜ਼ਮਾਂ ਦੇ ਉੱਤੇ ਕਿੰਨਾ ਜ਼ੁਲਮ ਢਾਹਿਆ ਜਾ ਰਿਹਾ ਕੱਚੇ ਪੱਕਿਆਂ ਦਾ, ਉਹਨਾਂ ਨੂੰ ਠੇਕੇਦਾਰੀ ਸਿਸਟਮ ਕਰਤਾ। ਅਸੀਂ ਇਹ ਸੰਘਰਸ਼ ਹੋਰ ਵੀ ਤੇਜ਼ ਹੋਊਗਾ, ਹੋਰ ਵੀ ਤੇਜ਼ ਹੋਣਾ, ਚਾਹੇ ਸਰਕਾਰਾਂ ਸਾਡੀਆਂ ਜਿੰਨਾ ਚਿਰ ਮੰਗਾਂ ਨਹੀਂ ਮੰਨਦੀਆਂ, ਫਿਰ ਵੀ ਚੱਲੂਗਾ ਮੰਗਾਂ ਮੰਨਣ ਤੋਂ ਬਾਅਦ। ਜੇ ਸਰਕਾਰ ਕਹਿ ਦੂ ਵੀ ਅੱਜ ਅਸੀਂ ਮੰਗਾਂ ਮੰਨ ਲਈਆਂ ਵੀ ਟਿਕ ਜਾਣਗੇ, ਨਹੀਂ, ਅਸੀਂ ਟਿਕਣ ਵਾਲੇ ਨਹੀਂ ਹੈਗੇ।
ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਵੀ ਨੇੜੇ ਆ ਰਹੀ ਹੈ।
ਦੇਖੋ, ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਜਦੋਂ ਆਊ, ਤੁਹਾਨੂੰ ਉਦੋਂ ਗੱਲ ਕਰਾਂਗੇ ਆਪਾਂ। ਹਜੇ ਇਹਦੇ ਬਾਰੇ ਕੋਈ ਅਸੀਂ ਡਿਸਾਈਡ ਨਹੀਂ ਕਰ ਸਕਦਾ ਮੈਂ, ਕਿਉਂ ਸਾਡੇ ਉੱਪਰ ਮੇਰੇ ਉੱਪਰ ਹੋਰ ਬਹੁਤ ਬੈਠੇ ਨੇ ਆਗੂ ਸਾਡੇ, ਕਿਉਂ ਮੈਂ ਪਹਿਲੀ ਨਹੀਂ ਕਰ ਸਕਦਾ। ਉਹ ਮੌਕਾ ਆਊਗਾ, ਮੌਕੇ 'ਤੇ ਦੱਸਾਂਗੇ ਵੀ ਕਿਵੇਂ ਤੁਰਦੀ ਆ ਸਰਕਾਰ, ਕਿੱਧਰ ਨੂੰ ਜਾਂਦੀ ਹੈ। ਪਹਿਲਾਂ ਵੀ ਦੋ ਸਰਕਾਰਾਂ ਤੋਰੀਆਂ ਨੇ ਆਪਾਂ ਨੇ, ਹੁਣ ਵੀ ਇਹੀ ਕਰ ਦਾਂਗੇ। ਹੁਣ ਵੀ ਇਹੀ ਆ, ਜੋ ਸਾਡੇ ਕਿਸਾਨ ਜਿੱਧਰ ਨੂੰ ਚਾਹਣਗੇ ਕਰ ਦੇਣਗੇ ਸਾਡੇ।
ਸੋ ਇਹ ਸੀ ਕਿਸਾਨ ਆਗੂ। ਸੋ ਹੋਰ ਵੀ ਕਿਸਾਨ ਆਗੂ। ਹਾਂਜੀ, ਕੀ ਨਾਮ ਹੈ ਜੀ?
ਨਿਰਮਲ ਸਿੰਘ ਬੱਟਰਿਆਣਾ, ਜ਼ਿਲ੍ਹਾ ਆਗੂ ਕੁੱਲ ਹਿੰਦ ਕਿਸਾਨ ਸਭਾ ਅਜੇ ਭਾਬੂ।
ਜੀ ਜੀ ਪ੍ਰਧਾਨ ਜੀ, ਅੱਜ ਟੋਲ ਜਿਹੜੇ ਫ੍ਰੀ ਕੀਤੇ ਗਏ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਇਹ ਜਿਹੜੀਆਂ ਸਾਡੀਆਂ ਦੂਸਰੀਆਂ ਭਰਾਤਰੀ ਜਥੇਬੰਦੀਆਂ ਜੋ ਸੰਯੁਕਤ ਕਿਸਾਨ ਮੋਰਚੇ ਤੋਂ ਮਤਲਬ ਇੱਕ ਦੂਸਰੇ ਪਾਸੇ ਨੇ, ਉਹ ਦਿੱਲੀ ਜਾ ਰਹੇ ਸੀ ਤੇ ਉਹਨਾਂ ਨੂੰ ਰਸਤੇ ਦੇ ਵਿੱਚ ਹਰਿਆਣੇ ਦੀ ਸਰਕਾਰ ਨੇ ਜਾਂ ਕੇਂਦਰ ਸਰਕਾਰ ਨੇ ਦਿੱਲੀ ਜਾਣ ਤੋਂ ਰੋਕਿਆ, ਜਦੋਂ ਕਿ ਬੁਨਿਆਦੀ ਹੱਕ ਹੈ, ਹਰ ਇੱਕ ਆਪਣੀ ਆਵਾਜ਼ ਵੀ ਉਠਾ ਸਕਦਾ ਜਾਂ ਆਪਣਾ ਜਾ ਕੇ ਸਰਕਾਰ ਕੋਲੇ ਆਪਣੀ ਗੱਲ ਵੀ ਕਰ ਸਕਦਾ, ਪਰ ਇਹ ਇੱਕ ਇਸ ਤਰ੍ਹਾਂ ਰਵੱਈਆ ਕੀਤਾ ਜਿਵੇਂ ਸਾਡੇ ਦੂਸਰੇ ਦੇਸ਼ ਦੇ ਵਾਸੀ ਹੋਣ ਜਾਂ ਦੂਸਰੇ ਦੇਸ਼ 'ਤੇ ਹਮਲਾ ਕਰਦਾ ਹੈ, ਡਰੋਨਾਂ ਨਾਲ ਹਮਲੇ ਕਰਨੇ, ਇਹ ਤਾਂ ਬਹੁਤ ਮਾੜੀ ਗੱਲ ਹੈ। ਇਹ ਇਹਦੀ ਅਸੀਂ ਨਿੰਦਿਆ ਕਰਦੇ ਹਾਂ, ਜਿਹੜਾ ਕਿ ਇਹ ਹੋਣਾ ਨਹੀਂ ਚਾਹੀਦਾ ਸੀ। ਅਸੀਂ ਉਸ ਦੀ ਹਮਾਇਤ ਕਰਦੇ ਹਾਂ ਜਿਹੜੀ ਉਹਨਾਂ ਦੀ ਲੜਾਈ ਹੈ, ਅਤੇ ਉਹ ਸਰਕਾਰ ਨੂੰ ਉਹਨਾਂ ਦੀ ਗੱਲ ਸੁਣਨੀ ਚਾਹੀਦੀ ਹੈ। ਅਤੇ ਇਹੀ ਟੋਲ ਪਲਾਜ਼ਾ ਅਸੀਂ ਇਸੇ ਕਰਕੇ ਕੀਤਾ ਵੀ ਸਰਕਾਰ ਨੂੰ ਅਸੀਂ ਇਹ ਉਹਦੇ ਜਿਹੜਾ ਵੀ ਕੋਈ ਉਹਨੇ ਕਾਰਵਾਈ ਕੀਤੀ ਹੈ ਡਰੋਨਾਂ ਨਾਲ ਜਾਂ ਕਿਤੇ ਜ਼ਖਮੀ ਹੋਏ ਨੇ ਕਿਸਾਨ, ਅਤੇ ਉਹਦੀ ਨਿੰਦਿਆ ਕਰਦੇ ਹਾਂ ਅਸੀਂ।
ਪ੍ਰਧਾਨ ਜੀ, ਕਿਸ ਤਰ੍ਹਾਂ ਦੇਖਦੇ ਹੋ ਬੈਰੀਕੇਡਿੰਗ ਕਰਨੀ, ਜਿਹੜਾ ਕੰਡੇ ਵਾਲੀਆਂ ਤਾਰਾਂ ਲਾਉਣੀਆਂ, ਜੇ ਇਸ ਤਰ੍ਹਾਂ ਦੇ ਤਾਰਾਂ ਹਰ ਇੱਕ ਲੱਗ ਜਾਣ, ਕੀ ਲੱਗਦਾ punjab ਨਸ਼ਾ ਮੁਕਤ ਹੋ ਜਾਊਗਾ?
ਇਹ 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 ਜਿਹੜਾ ਕੁਛ ਕੀਤਾ ਗਿਆ, ਇਹ ਤੋਂ ਪਤਾ ਲੱਗਦਾ ਵੀ ਸਰਕਾਰ ਬੁਖਲਾ ਗਈ, ਸਰਕਾਰ ਆਪਣੇ ਲੋਕਾਂ ਦੇ ਮਸਲੇ ਹੱਲ ਨਹੀਂ ਕਰਨਾ ਚਾਹੁੰਦੀ। ਸਰਕਾਰ ਦੀਆਂ ਜੋ ਮੰਗਾਂ ਲਟਕ ਰਹੀਆਂ ਨੇ ਕਾਲੇ ਕਾਨੂੰਨਾਂ ਦੇ ਸਮੇਂ ਦੀਆਂ, ਉਹਨਾਂ ਤੋਂ ਸਰਕਾਰ ਨੇ ਉਹ ਪੂਰੀਆਂ ਨਹੀਂ ਕੀਤੀਆਂ ਅਤੇ ਉਹ ਸਰਕਾਰ ਨੂੰ ਪੂਰੀਆਂ ਕਰਨੀਆਂ ਚਾਹੀਦੀਆਂ ਸੀ। ਪਰ ਜੇ ਕਿਸਾਨ ਆਪਣੀਆਂ ਮੰਗਾਂ ਦੀ ਗੱਲ ਕਰਦੇ, ਸਰਕਾਰ ਉਹਨਾਂ ਮੰਗਾਂ ਨੂੰ ਪੂਰੀਆਂ ਕਰੇ, ਅਤੇ ਪਰ ਉਹ ਸਰਕਾਰ ਉਹਨਾਂ ਪੂਰੀਆਂ ਨਹੀਂ ਕਰ ਰਹੀ। ਸਰਕਾਰ ਉਹਨਾਂ ਦਾ ਜਵਾਬ ਨਹੀਂ ਦੇ ਸਕਦੀ, ਜੋ ਕਿਸਾਨ ਜਾ ਰਹੇ ਨੇ ਉਹਨਾਂ ਦਾ ਜਵਾਬ ਨਹੀਂ ਦੇ ਸਕਦੀ। ਅਤੇ ਇਸ ਕਰਕੇ ਘਬਰਾ ਕੇ ਸਰਕਾਰ ਨੇ ਬੁਖਲਾ ਕੇ ਜਿਹੜੇ ਬੈਰੀਕੇਡਡ ਖੜ੍ਹੇ ਕੀਤੇ ਨੇ, ਇਹ ਨਹੀਂ ਹੋਣੇ ਚਾਹੀਦੇ ਸੀ। ਸਗੋਂ ਖੁੱਲ੍ਹੇ ਮਨ ਦੇ ਨਾਲ ਉਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਆਓ ਭਾਈ ਗੱਲ ਕਰੋ, ਦੱਸੋ ਕੀ ਕਹਿੰਦੇ ਹੋ।
ਜੀ, ਜੇਕਰ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਹੋਊ?
ਜੇ ਅਗਰ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਉੱਡਰ ਉੱਪਰ ਜਿਹੜੀ ਲੀਡਰਸ਼ਿਪ ਹੈ, ਸੰਯੁਕਤ ਕਿਸਾਨ ਮੋਰਚੇ ਨੇ ਵਿਚਾਰਨਾ, ਜਿਵੇਂ ਪਿਛਲੇ ਕੱਲ੍ਹ ਮੀਟਿੰਗ ਕਰਕੇ ਅੱਜ ਦਾ ਫੈਸਲਾ ਕੀਤਾ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਤੇ ਤਿਆਰੀ ਦੇ ਨਾਲ ਅਸੀਂ ਵੀ ਦਿੱਲੀ ਜਾ ਸਕਦੇ ਹਾਂ, ਅਸੀਂ ਵੀ ਸਰਕਾਰ ਦੇ ਖਿਲਾਫ ਲੜ ਸਕਦੇ ਹਾਂ, ਵੱਡਾ ਐਕਸ਼ਨ ਕਰ ਸਕਦੇ ਹਾਂ। ਪਹਿਲਾਂ ਹੁਣ ਸਾਡੇ ਕੋਲ ਫਿਲਹਾਲ ਜਿਹੜਾ ਐਕਸ਼ਨ ਹੈ ਭਾਰਤ ਬੰਦ ਦਾ। ਭਾਰਤ ਬੰਦ ਮੋਦੀ ਸਰਕਾਰ ਦੀਆਂ ਨੀਤੀਆਂ ਜਿਹੜੀਆਂ ਹੈਗੀਆਂ ਉਹ ਕਿਸਾਨੀ ਦੇ ਵੀ ਖਿਲਾਫ ਨੇ, ਜਿਹੜੀ ਮੋਦੀ ਸਰਕਾਰ ਦੀਆਂ ਨੀਤੀਆਂ ਨੇ ਉਹ ਮਜ਼ਦੂਰਾਂ ਦੇ ਵੀ ਖਿਲਾਫ ਨੇ, ਜਿਹੜੀ ਕਿਸਾਨੀ ਮੋਦੀ ਸਰਕਾਰ ਦੀਆਂ ਨੀਤੀਆਂ ਨੇ ਉਹ ਵਪਾਰ ਮੰਡਲ ਦੇ ਵੀ ਖਿਲਾਫ ਨੇ, ਉਹ ਜਿਹੜੀਆਂ ਮੋਦੀ ਸਰਕਾਰ ਦੀਆਂ ਨੀਤੀਆਂ ਨੇਗੀਆਂ ਉਹ ਆੜ੍ਹਤੀਆਂ ਦੇ ਵੀ ਖਿਲਾਫ ਨੇ, ਡਰਾਈਵਰਾਂ ਦੇ ਵੀ ਖਿਲਾਫ ਨੇ। ਇਹੋ ਜਿਹਾ ਇੱਕ ਕਾਨੂੰਨ ਲਿਆਂਦਾ ਜਿਹੜੇ ਇਹਨਾਂ ਡਰਾਈਵਰ ਨੂੰ ਜਿਹੜਾ ਕੋਈ ਦਿਹਾੜੀ ਕਰਦਾ ਜਾਂ ਕੋਈ ਡਿਊਟੀ 'ਤੇ ਜਾਂਦਾ ਜਾਂ ਕੋਈ ਕੁਛ ਵੀ ਕਰਦਾ, ਉਹ ਤੋਂ ਕੋਈ ਆਣ ਚਾਣਚੱਕ ਕੋਈ ਗੱਲ ਵਾਪਰਦੀ ਹੈ ਤਾਂ ਉਹ ਕੋਈ ਘ ਐਸੀ ਘਟਨਾ ਵਾਪਰ ਜਾਂਦੀ ਹੈ, ਜੇ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੁਛ ਵੀ ਹੋ ਜਾਂਦਾ ਅਚਾਨਚੱਕ, ਜਿਹੜੇ ਸਹੀ ਡਰਾਈਵਰੀ ਵੀ ਕਰਦੇ ਨੇ ਤਾਂ ਉਹ ਕਿੱਥੋਂ ਭੁਗਤ ਦੂਗਾ ਦਸ ਲੱਖ ਰੁਪਈਏ ਦਾ ਜਾਂ ਹੋਰ ਇੰਨਾ ਸਜ਼ਾ ਕਿੱਥੋਂ, ਬੱਚਿਆਂ ਨੂੰ ਕਿਵੇਂ ਪਾਲੂਗਾ? ਉਹ ਤਾਂ ਜੇ ਸਹੀ ਉਹਨੂੰ ਤਨਖਾਹ ਮਿਲਦੀ ਹੈ, ਸਹੀ ਡਿਊਟੀ ਕਰਦਾ ਤਾਂ ਵੀ ਉਹ ਬੱਚਿਆਂ ਨੂੰ ਪਾਲਣ ਜੋਗਾ ਉਹਦੇ ਕੋਲ ਬਚਦਾ ਨਹੀਂ ਹੈਗਾ। ਮਹਿੰਗਾਈ ਇੰਨੀ ਹੈ ਇੱਥੇ, ਹਰ ਇੱਕ ਫਿਰਕਾ ਭਾਵੇਂ ਕੋਈ ਵੀ ਹੈ, ਭਾਵੇਂ ਬਿਜਲੀ ਬੋਰਡ ਦੇ ਕਾਮੇ ਨੇ, ਭਾਵੇਂ ਰੋਡਵੇਜ ਦੇ ਕਾਮੇ ਨੇ, ਭਾਵੇਂ ਦੁਕਾਨਦਾਰ ਨੇ, ਭਾਵੇਂ ਰੇਹੜੀ ਵਾਲੇ ਨੇ, ਭਾਵੇਂ ਫੜੀ ਵਾਲੇ ਨੇ, ਅਤੇ ਭਾਵੇਂ ਮਤਲਬ ਕੋਈ ਵੀ ਕੰਮ ਕਰਨ ਵਾਲਾ ਦਿਹਾੜੀ ਧੱਪੇ ਵਾਲਾ ਮਜ਼ਦੂਰ ਹੈ, ਮਿਸਤਰੀ ਹੈ, ਇਹ ਸਰਕਾਰ ਦੀਆਂ ਨੀਤੀਆਂ ਤੋਂ ਹਰ ਇੱਕ ਦੁਖੀ ਹੈ। ਸਰਕਾਰ ਨੇ ਜਿਹੜੀਆਂ ਨੀਤੀਆਂ ਲਿਆਂਦੀਆਂ ਨੇ ਉਹ ਪਿਛਲੇ ਸਮੇਂ ਦੇ ਵਿੱਚ ਸਾਡੇ ਪ੍ਰਧਾਨ ਮੰਤਰੀ ਜੀ, ਮਾਨਯੋਗ ਪ੍ਰਧਾਨ ਮੰਤਰੀ ਜੀ ਇਹ ਗੱਲ ਕਹਿੰਦੇ ਸੀ ਕਿ ਮੈਂ ਦੇਸ਼ ਦਾ ਵਿਕਾਸ ਕਰੂੰਗਾ, ਵਿਕਾਸ ਦੇਸ਼ ਦਾ ਨਹੀਂ ਹੋਇਆ, ਵਿਕਾਸ ਕਾਰਪੋਰੇਟਾਂ ਦਾ ਹੋਇਆ। ਪ੍ਰਧਾਨ ਮੰਤਰੀ ਜੀ ਕਹਿੰਦੇ ਸੀ ਮੈਂ ਦੋ ਕਰੋੜ ਨੌਕਰੀਆਂ ਦੇਊਂਗਾ, ਨੌਕਰੀਆਂ ਦਿੱਤੀਆਂ ਨਹੀਂ ਹਨ। ਇਹ ਗੱਲਾਂ ਝੂਠੀਆਂ ਸਾਬਤ ਹੋਈਆਂ ਨੇ। ਪ੍ਰਧਾਨ ਮੰਤਰੀ ਸਾਹਿਬ ਤੋਂ ਅਸੀਂ ਆਸ ਨਹੀਂ ਸੀ ਸਾਨੂੰ ਇੰਨੀ ਕਿ ਸਾਡੇ ਦੇਸ਼ ਦਾ ਨਿੱਜੀਕਰਨ ਇੰਨਾ ਹੋਊਗਾ ਕਿ ਜਿਹੜਾ ਅਸੀਂ ਮਤਲਬ ਅੱਜ ਸਰਕਾਰੀ ਅਦਾਰੇ ਵੀ ਨਿੱਜੀਕਰਨ ਕੀਤੇ ਜਾ ਰਹੇ ਨੇ। ਸੋ ਪ੍ਰਧਾਨ ਮੰਤਰੀ ਸਾਹਿਬ ਨੇ ਦੇਸ਼ ਵੱਲ ਨਹੀਂ ਸੋਚਿਆ, ਜਿਨ੍ਹਾਂ ਕਿ ਸੋਚਣਾ ਬਣਦਾ ਸੀ, ਉਹਨਾਂ ਦੀ ਡਿਊਟੀ ਬਣਦੀ ਸੀ। ਅਸੀਂ ਉਹਨਾਂ ਨੂੰ ਜ਼ਿੰਮੇਵਾਰੀ ਤਾਂ ਹੀ ਦਿੱਤੀ ਸੀ ਜਿਹੜੇ ਕਹਿੰਦੇ ਸੀ ਕਿ ਮੈਂ ਦੇਸ਼ ਦੀ ਮਿੱਟੀ ਨੂੰ ਆਂਚ ਨਹੀਂ ਆਣੇ ਦੇਊਂਗਾ, ਪਰ ਅੱਜ ਦੇਸ਼ ਦੀ ਮਿੱਟੀ ਜਿਹੜੇ ਜਲ ਰਹੀ ਹੈ, ਅੱਜ ਉਹ ਕਿਸਾਨੀ ਥਾਂ ਥਾਂ 'ਤੇ ਲਾਂਬੂ ਲੱਗ ਰਹੇ ਨੇ, ਅੱਜ ਥਾਂ ਥਾਂ 'ਤੇ ਬਲਾਤਕਾਰ ਹੋ ਰਹੇ, ਥਾਂ ਥਾਂ 'ਤੇ ਕਿਸੇ ਨੂੰ ਮਤਲਬ ਭਰੋਸਾ ਨਹੀਂ ਰਿਹਾ ਕਿੱਧਰ ਜਾਵੇ ਅਤੇ ਕੀ ਬਣ ਜਾਵੇ। ਅੱਜ ਪ੍ਰਧਾਨ ਮੰਤਰੀ ਸਾਹਿਬ ਦਾ ਜਿਹੜਾ ਰਾਜ ਹੈ ਉਹ ਸਿਰਫ ਕਾਰਪੋਰੇਟਾਂ ਲਈ ਹੈ, ਸਾਡੇ ਕਿਰਤ ਕਰਨ ਵਾਲੇ ਲੋਕਾਂ ਵਾਲੇ ਜਾਂ ਕਿਸਾਨਾਂ ਦੇ ਲਈ ਨਹੀਂ ਹੈ। ਸੋ ਪ੍ਰਧਾਨ ਮੰਤਰੀ ਸਾਹਿਬ ਨੂੰ ਦੇਸ਼ ਬਾਰੇ ਸੋਚਣਾ ਚਾਹੀਦਾ।